ਬਹੁਤ ਹੋਇਆ ਜੀ। ਪੰਦਰਾਂ ਸੋਲਾਂ ਸਾਲ ਹੋ ਗਏ ਸਾਨੂੰ ਇੱਥੇ ਜੀ ਰਹਿੰਦਿਆਂ ਨੂੰ, ਮਿਹਨਤ ਕਰਦੇ ਨੂੰ, ਤੇ ਬਹੁਤ ਹੀ ਸਮਾਨ ਬਣਾਇਆ ਕੀਮਤੀ ਜੀ। ਜੋ ਘਰ ਦਾ ਸਾਡਾ ਸਾਰਾ ਸਮਾਨ ਹੀ ਖਰਾਬ ਰੁੜ ਗਿਆ ਜੀ। ਸਾਨੂੰ ਤਾਂ ਕਮਰਾ ਵੀ ਨਹੀਂ ਲੱਭਣ ਦਿਆ ਜੀ। ਅੱਜ ਆਇਆ ਗਿਆ ਸਾਡੇ ਕੋਲ, ਇੱਥੇ ਤੇ ਰਸਤਾ ਵੀ ਹੈ ਨਹੀਂ ਗੇ ਲੰਘਣ ਵਾਸਤੇ। ਜੋ ਉੱਤੇ ਚੜ੍ਹ ਗਈ, ਰੇਤ ਚੜ੍ਹ ਗਈ ਆ, ਮਿੱਟੀ ਨਾਲ ਖਰਾਬ ਹੋ ਗਿਆ ਸਾਰਾ ਕੁਝ। ਤਲਾਸ਼ ਕਰਨ ਦਾ ਸਮਾਨ ਦੀ, ਥੋੜ੍ਹਾ ਤਾਂ ਕੋਈ ਸਾਨੂੰ ਲੱਭਾ ਵੀ ਇੱਥੇ ਸਾਡਾ ਕਮਰਾ ਹੈ, ਕਮਰੇ ਹਨ ਜੀ ਸਾਡੇ ਇੱਥੇ।
ਹਾਲਾਤ ਤੇ ਬਹੁ- ਬਹੁਤ ਮਾੜੇ ਨੇ, ਬਹੁਤ ਜ਼ਿਆਦਾ ਹੀ ਬਰਬਾਦੀ ਸਾਡੀ ਹੋਈ। ਬਹੁਤ ਸਮਾਨ ਬਣਾਇਆ ਛੇ ਸੱਤ ਲੱਖ ਦਾ, ਮਿਹਨਤ ਕਰ ਕਰਕੇ, ਸਾਡਾ ਕੁਛ ਨਹੀਂ ਰਿਹਾ। ਹੁਣ ਘਰ ਵੇਖਣ ਆਇਆ ਤਾਂ ਘਰ ਦਾ ਨਿਸ਼ਾਨ ਨਹੀਂ ਲੱਭਣ ਦਿਆ ਸਾਨੂੰ। ਇੱਕ ਥੋੜਾ ਜਿਹਾ ਲੱਭਾ, ਤੂਤ ਲੱਭਾ, ਉਹਦੇ ਚੋਂ ਥੋੜਾ ਜਿੰਨਾ ਕੁ ਸਮਾਨ ਨਾਲ ਬੰਨ ਕੇ ਗਏ ਹਾਂ ਤੂਤ ਨਾਲ, ਉਹ ਥੋੜੀ ਜਿਹੀ ਨਿਸ਼ਾਨੀ ਸਾਨੂੰ ਲੱਭੀ। ਉਹ ਤੇ ਆਸ ਹੋ ਗਈ ਥੋੜਾ ਬਹੁਤਾ ਥੱਲੇ ਸ਼ਾਇਦ ਕੇ ਮਿਲ ਜਾਏ।
ਇਸ ਪਿੰਡ ਦੇ ਇਹ ਪਰਿਵਾਰ ਹੁਣ ਸਿਰਫ ਰੱਬ ਤੇ ਇੱਕ ਤਰਪਾਲ ਦੇ ਸਹਾਰੇ ਨੇ। ਕੋਈ ਆਪਣਾ ਆਸ਼ਿਆਨਾ ਲੱਭ ਰਿਹਾ ਹੈ ਤੇ ਕੋਈ ਕੁਝ ਬਚਿਆ ਹੈ ਉਸ ਨੂੰ ਸਾਂਭਣ ਦੀ ਕੋਸ਼ਿਸ਼ ਕਰ ਰਿਹਾ ਹੈ। ਇਹ ਸਿਰਫ ਇਸ ਪਿੰਡ ਤੇ ਇਹਨਾਂ ਪਰਿਵਾਰ ਦੀ ਹੀ ਨਹੀਂ, ਬਲਕਿ ਕਈ ਪਰਿਵਾਰਾਂ ਤੇ ਪਿੰਡਾਂ ਦੀ ਦਾਸਤਾਨ ਹੈ, ਜਿਨ੍ਹਾਂ ਦੀ ਬਾਂਹ ਹੁਣ ਸਮਾਜ ਸੇਵੀ ਸੰਸਥਾਵਾਂ, ਜਥੇਬੰਦੀਆਂ ਤੇ ਗਾਇਕਾਂ, ਅਦਾਕਾਰਾਂ ਨੂੰ ਫੜਨ ਦੀ ਲੋੜ ਹੈ, ਜੋ ਹੜ੍ਹਾਂ ਦੌਰਾਨ ਵੱਧ ਚੜ੍ਹ ਕੇ ਲੋਕਾਂ ਦੀ ਮਦਦ ਲਈ ਅੱਗੇ ਆਏ ਸੀ। ਕਿਉਂਕਿ ਸਰਕਾਰ ਗੱਲਾਂ ਤਾਂ ਬੱਕਰੀ ਦੇ ਮੁਆਵਜ਼ੇ ਦੀ ਵੀ ਕਰਦੀ ਹੈ, ਪਰ ਹਕੀਕਤ ਕੀ ਹੈ, ਇਹ ਤੁਸੀਂ ਸਾਡੇ ਤੋਂ ਬਿਹਤਰ ਜਾਣਦੇ ਹੋ। pathankot ਤੋਂ ਮੁਕੇਸ਼ ਸੈਣੀ ਦੀ ਰਿਪੋਰਟ।